ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਲੁਧਿਆਣੇ ਜੇਲ੍ਹ ਦੇ ਅੰਦਰੋਂ ਰਫੂ ਚੱਕਰ ਹੋਇਆ ਹਵਾਲਾਤੀ ਬਿਹਾਰ ਤੋਂ ਕਾਬੂ, ਸੀਸੀਟੀਵੀ ਕੈਮਰਿਆਂ ਦੀ ਪੜਤਾਲ ਕਰਨ ਤੇ ਹੱਥ ਲੱਗੀ ਸੀ ਜਾਣਕਾਰੀ। ਕਈ ਦਿਨਾਂ ਤੋਂ ਤਲਾਸ਼ ਤੋਂ ਬਾਅਦ ਆਖਿਰਕਾਰ ਲੁਧਿਆਣਾ ਪੁਲਿਸ ਨੇ ਜੇਲ੍ਹ ਤੋਂ ਲਾਪਤਾ ਹੋਏ ਹਵਾਲਾਤੀ ਨੂੰ ਬਿਹਾਰ ਤੋਂ ਗ੍ਰਿਫਤਾਰ ਕਰ ਲਿਆ ਹੈ। ਕੁਝ ਦਿਨ ਪਹਿਲਾਂ ਚੋਰੀ ਦੇ ਮਾਮਲੇ ਦੀ ਹਵਾਲਾਤੀ ਰਾਹੁਲ ਲੁਧਿਆਣਾ ਸੈਂਟਰਲ ਜੇਲ੍ਹ 'ਚੋਂ ਅਚਾਨਕ ਲਾਪਤਾ ਹੋ ਗਿਆ। ਜੇਲ੍ਹ ਮੁਲਾਜ਼ਮ ਲਗਾਤਾਰ ਜੇਲ੍ਹ ਦੇ ਬਰੇਕਰ ਅਤੇ ਜੇਲ੍ਹ ਦੇ ਅੰਦਰ ਦੀਆਂ ਹੋਰ ਥਾਵਾਂ ਖੰਗਾਲਦੇ ਰਹੇ। ਮੁਲਾਜ਼ਮਾਂ ਨੇ ਜੇਲ੍ਹ ਦੀ ਸੀਵਰੇਜ ਜਾਂਚ ਕੀਤੀ, ਪਰ ਮੁਲਾਜ਼ਮਾਂ ਨੂੰ ਕਾਮਯਾਬੀ ਨਾ ਮਿਲ ਸਕੀ। ਜੇਲ੍ਹ ਅਧਿਕਾਰੀ ਪਹਿਲੇ ਦਿਨ ਤੋਂ ਹੀ ਇਹ ਕਹਿੰਦੇ ਰਹੇ ਕਿ ਕੈਦੀ ਫਰਾਰ ਨਹੀਂ ਹੋਇਆ, ਜੇਲ੍ਹ ਦੇ ਅੰਦਰ ਹੀ ਹੋ ਸਕਦਾ ਹੈ। ਅਧਿਕਾਰੀ ਜੇਲ੍ਹ ਨੂੰ ਪੁਖਤਾ ਸੁਰੱਖਿਆ ਵਿਵਸਥਾ ਦਾ ਹਵਾਲਾ ਦਿੰਦੇ ਰਹੇ, ਪਰ ਜਿਵੇਂ ਹੀ ਆਲੇ-ਦੁਆਲੇ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਗਈ ਤਾਂ ਸਾਰਾ ਮਾਮਲਾ ਸ਼ੀਸ਼ੇ ਵਾਂਗ ਸਾਫ਼ ਹੋ ਗਿਆ। ਕੈਦੀ ਕੰਧ ਟੱਪ ਕੇ ਫਰਾਰ ਹੁੰਦਾ ਦਿਖਾਈ ਦਿੱਤਾ ਤੇ ਲੁਧਿਆਣੇ ਦੇ ਥਾਣਾ ਡਿਵੀਜ਼ਨ ਨੰਬਰ 7 ਤੇ ਪੁਲਿਸ ਨੇ ਮੁਲਜ਼ਮ ਨੂੰ ਬਿਹਾਰ ਤੋਂ ਗ੍ਰਿਫਤਾਰ ਕਰ ਲਿਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ। ਕਮੈਂਟ ਵਿੱਚ ਆਪਣੀ ਰਾਏ ਅਤੇ ਸਲਾਹ ਜ਼ਰੂਰ ਦਿਓ ਜੀ।